Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮਸਲੇ ਆਪਾਂ ਅੱਜ ਡਿਸਕਸ ਕਰਨੇ ਆ। ਸਭ ਤੋਂ ਪਹਿਲਾਂ ਚੀਨ ਤੇ ਅਮਰੀਕਾ ਦੀ ਟੈਰਿਫ ਜੰਗ ਹੋਰ ਤੇਜ਼ ਹੋ ਗਈ ਹੈ। ਦੂਜਾ, ਅਦਾਲਤ ਵੱਲੋਂ ਜਿਹੜੇ ਗਲਤ ਤਰੀਕੇ ਦੇ ਨਾਲ ਡਿਪੋਰਟ ਕੀਤੇ ਗਏ ਵਿਅਕਤੀ, ਉਹਦੇ ਸੰਬੰਧੀ ਫੈਸਲਾ ਕੀਤਾ। ਤੀਜਾ, ਨਿਊਯਾਰਕ ਦੇ ਵਿੱਚ ਇੱਕ ਹੈਲੀਕਾਪਟਰ ਹਾਦਸਾ ਵਾਪਰਿਆ। ਚੌਥੀ ਗੱਲਬਾਤ ਕਰਨੀ ਆ ਜਿਹੜੀ ਟਰੰਪ ਸਰਕਾਰ ਵੱਲੋਂ ਕਈ ਵੱਡੀਆਂ ਯੂਨੀਵਰਸਿਟੀਆਂ ਦੀ ਫੰਡਿੰਗ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ ਤੇ ਆਖਰ ਦੇ ਵਿੱਚ ਗੱਲਬਾਤ ਕਰਾਂਗੇ ਅਮਰੀਕਾ ਦੀਆਂ ਕਈ ਇੱਧਰਲੀਆਂ ਵੈਸਟਰਨ ਸਟੇਟਸ ਦੇ ਵਿੱਚ ਗਰਮੀ ਰਿਕਾਰਡ ਤੋੜ ਰਹੀ ਆ। ਸਭ ਤੋਂ ਪਹਿਲੀ ਗੱਲਬਾਤ ਟੈਰਿਫਸ ਬਾਰੇ। ਜਦੋਂ ਦੇ ਰਾਸ਼ਟਰਪਤੀ ਟਰੰਪ ਬਣੇ ਆ, ਸ਼ਾਇਦ ਕੋਈ ਖਬਰ ਇੰਨੀ ਚਰਚਾ ਦੇ ਵਿੱਚ ਆਈ ਹੋਵੇ। ਟੈਰਿਫ ਇੱਕ ਵਾਰੀ ਫੇਰ ਚਰਚਾ ਵਿੱਚ ਨੇ ਤੇ ਹੁਣ ਚਰਚਾ ਚੀਨ ਨਾਲ ਸੰਬੰਧਿਤ ਆ। ਚੀਨ ਨੇ ਹਿੱਟ ਬੈਕ ਕੀਤਾ ਆ। ਚੀਨ ਨੇ ਜਿਹੜੇ ਅਮਰੀਕਾ ਨੇ ਟੈਰਿਫ ਲਾਏ ਸੀ, ਉਹਦੇ ਉੱਤੇ ਹੁਣ ਟੈਰਿਫ ਇੱਕ ਸੌ ਪੱਚੀ ਪਰਸੈਂਟ ਕਰਤਾ, ਯਾਨੀ ਕਿ ਜਿਹੜਾ ਅੱਜ ਕੱਲ੍ਹ ਤੋਂ, ਸ਼ਨੀਵਾਰ ਤੋਂ ਜਿੰਨਾ ਸਮਾਨ ਅਮਰੀਕਾ ਦਾ ਚੀਨ ਦੇ ਵਿੱਚ ਜਾਂਦਾ ਆ, ਉਹਦੇ ਤੇ ਇੱਕ ਸੌ ਪੱਚੀ ਪਰਸੈਂਟ ਟੈਰਿਫ ਲਾ ਦਿੱਤਾ। ਅਮਰੀਕਾ ਦਾ ਜੇਕਰ ਸਾਰਾ ਟੈਰਿਫ ਜੋੜ ਲਓ ਜਿਹੜਾ ਇਹਨਾਂ ਨੇ ਚੀਨ ਦੇ ਸਮਾਨ ਦੇ ਉੱਤੇ ਲਾਇਆ, ਉਹ ਇੱਕ ਸੌ ਪੰਤਾਲੀ ਪਰਸੈਂਟ ਬਣਦਾ। ਮਤਲਬ ਇਹ ਆ ਕਿ ਜਿਹੜੀ ਚੀਜ਼ ਸੀਗੀ ਉਹ ਸਾਰੀ ਮਹਿੰਗੀ ਹੋ ਗਈ। ਹੁਣ ਦੋਵੇਂ ਦੇਸ਼ ਬਹੁਤਾ ਇੱਕ ਦੂਜੇ ਦੇ ਉੱਤੇ ਡਿਪੈਂਡੈਂਟ ਨੇ। ਕਿੰਨੀਆਂ ਚੀਜ਼ਾਂ ਜਿਹੜੀਆਂ ਚੀਨ ਅਮਰੀਕਾ ਤੋਂ ਲੈਂਦਾ, ਕਿੰਨੀਆਂ ਚੀਜ਼ਾਂ ਜਿਹੜੀਆਂ ਅਮਰੀਕਾ ਚੀਨ ਤੋਂ ਲੈਂਦਾ। ਹੁਣ ਜਿਹੜੀ ਇਹ ਹਾਲਤ ਹੋ ਗਈ ਆ, ਨੁਕਸਾਨ ਦੋਵਾਂ ਦੇ ਬਰਾਬਰ ਦਾ ਹੋ ਰਿਹਾ। ਅਮਰੀਕਾ ਦੇ ਵਿੱਚ ਮੰਨਿਆ ਜਾ ਰਿਹਾ ਕਿ ਇੱਕ ਜਿਹੜੀ ਐਵਰੇਜ ਫੈਮਿਲੀ ਆ, ਉਹਨੂੰ ਸੰਤਾਲੀ ਸੌ ਡਾਲਰ ਦਾ ਸਾਲ ਦਾ ਘਾਟਾ ਪਊਗਾ। ਮਤਲਬ ਜਿੰਨੇ ਦਾ ਉਹ ਸਮਾਨ ਪਹਿਲਾਂ ਲੈਂਦੇ ਸੀ, ਜੋ ਵੀ ਉਹਨਾਂ ਦਾ ਗਰੋਸਰੀ ਦਾ ਜਾਂ ਹੋਰ ਘਰ ਦਾ ਫਰਨੀਚਰ ਜਾਂ ਕੋਈ ਵੀ ਖਰਚਾ ਸੀਗਾ, ਉਹਨਾਂ ਸਾਰਿਆਂ ਨੂੰ ਐਵਰੇਜ ਰਲਾ ਕੇ ਦੇਖਿਆ ਜਾਵੇ ਤਾਂ ਸੰਤਾਲੀ ਸੌ ਡਾਲਰ ਜ਼ਿਆਦਾ ਪੈਣਾ ਇਹਨਾਂ ਟੈਰਿਫਾਂ ਕਾਰਨ, ਕਿਉਂਕਿ ਟੈਰਿਫ ਅਲਟੀਮੇਟਲੀ ਤੇ ਕੰਜ਼ਿਊਮਰ ਦੇ ਉੱਤੇ ਇਫੈਕਟ ਕਰ ਰਹੇ ਆ। ਚੀਨ ਦੀ ਵੈਸੇ ਬੱਸ ਹੋਈ ਆ ਪਹਿਲਾਂ, ਅਨਐਮਪਲੋਇਮੈਂਟ ਉੱਥੇ ਬਹੁਤ ਜ਼ਿਆਦਾ, ਇਕਨੋਮਿਕ ਐਕਟੀਵਿਟੀ ਨਹੀਂ ਹੋ ਰਹੀ, ਲੋਕਾਂ ਕੋਲੇ ਪੈਸਾ ਹੀ ਹੈ ਨਹੀਂ ਖਰਚਣ ਨੂੰ। ਚੀਨ ਦੁਨੀਆ ਦੀ ਭਾਵੇਂ ਬਹੁਤ ਵੱਡੀ ਤਾਕਤ ਬਣ ਰਿਹਾ, ਅਮਰੀਕਾ ਦੇ ਨਾਲ ਟੱਕਰ ਲੈ ਰਿਹਾ, ਇਨਫਰਾਸਟ੍ਰਕਚਰ, ਡੈਮ ਤੇ ਪਤਾ ਨਹੀਂ ਕੀ ਕੀ ਉੱਥੇ ਕਿੰਨਾ ਕੁਝ ਬਣ ਰਿਹਾ, ਪਰ ਜਿਹੜੇ ਆਮ ਲੋਕਾਂ ਦੀ ਹਾਲਤ ਆ ਉਹ ਬਹੁਤ ਹੀ ਚੰਗੀ ਨਹੀਂ ਆ। ਔਰ ਆਹ ਜਿਹੜਾ ਸਮਾਂ ਇਸ ਵੇਲੇ ਉੱਥੇ ਲੰਘ ਰਿਹਾ, ਉਹ ਬਹੁਤ ਔਖਾ ਸਮਾਂ ਉਹਨਾਂ ਦਾ। ਐਡੀ ਸਟਰੋਂਗ ਇਕੋਨਮੀ ਨਹੀਂ ਆ ਕਿ ਜਿਹੜੀ ਭਾਵੇਂ ਸਾਰੀ ਦੁਨੀਆ ਦੇ ਉੱਤੇ ਚੀਨ ਇਸ ਵੇਲੇ ਆਪਣਾ ਸਮਾਨ ਵੇਚ ਰਿਹਾ, ਇੱਕ ਤਰੀਕੇ ਨਾਲ ਸਿੱਧੇ ਸਿੱਧੇ ਰੂਪ ਦੇ ਵਿੱਚ ਲੋਕ ਚੀਨ ਦੇ ਉੱਤੇ ਡਿਪੈਂਡ ਕਰ ਰਹੇ, ਪਰ ਉੱਥੋਂ ਦੀ ਆਰਥਿਕ ਹਾਲਤ ਥੋੜ੍ਹੀ ਜਿਹੀ ਡਗਮਗਾਈ ਹੈ। ਜਦੋਂ ਆਹ ਵੇਲਾ, ਜਦੋਂ ਉੱਥੇ ਬੇਰੁਜ਼ਗਾਰੀ ਚੀਨ ਦੇ ਵਿੱਚ ਜ਼ਿਆਦਾ ਆ, ਇਕਨੋਮਿਕ ਐਕਟੀਵਿਟੀ ਨਹੀਂ ਹੋ ਰਹੀ, ਇਹ ਸਾਰੇ ਕੁਝ ਦੇ ਵਿੱਚ ਜਦੋਂ ਅਮਰੀਕਾ ਨੇ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਲਾ ਦਿੱਤੇ ਆ, ਤਾਂ ਉਹਨਾਂ ਦੀ ਵੀ ਹਾਲਤ ਮਾੜੀ ਹੋ ਗਈ। ਮਤਲਬ ਮੋਟੀ ਗੱਲ ਹੁਣ ਇਹ ਰਹਿ ਗਈ ਆ ਕਿ ਅਮਰੀਕਾ ਦੇ ਵਿੱਚ ਜੇਕਰ ਚੀਨ ਦਾ ਕੋਈ ਸਮਾਨ ਆ ਕੇ ਵਿਕੂਗਾ ਤਾਂ ਉਹ ਇੰਨਾ ਮਹਿੰਗਾ ਆ ਵੀ ਉਹ ਵਿਕਣਾ ਹੀ ਨਹੀਂ। ਲੋਕ ਚੀਨ ਦੀ ਚੀਜ਼, ਅਮਰੀਕਾ ਦੀ ਚੀਜ਼ ਲੈਣੀ ਪ੍ਰੈਫਰ ਕਰਨਗੇ ਕਿਉਂਕਿ ਮਹਿੰਗੀ ਇੰਨੀ ਹੈ। ਚੀਨ ਦੇ ਵਿੱਚ ਜਿਸ ਵਿਅਕਤੀ ਨੇ ਅਮਰੀਕਾ ਦਾ ਸਮਾਨ ਲੈਣਾ, ਉਹ ਇੰਨਾ ਮਹਿੰਗਾ ਆ, ਉਹਦੇ ਕੋਲੋਂ ਲਿਆ ਹੀ ਨਹੀਂ ਜਾਣਾ।
ਉਹ ਆਪਣੀ ਲੋਕਲ ਚੀਨ ਦੀ ਬਣੀ ਸਮਾਨ ਜਿਹੜਾ ਉਹਨੂੰ ਪ੍ਰੈਫਰ ਕਰਨਗੇ ਜਾਂ ਨਹੀਂ ਲੈਣਗੇ। ਹੋਇਆ ਕੀ ਕਿ ਇੰਨੇ ਦੋਵਾਂ ਪਾਸਿਓਂ ਟੈਰਿਫ ਲੱਗਣ ਦੇ ਨਾਲ ਦੋਵਾਂ ਦੇਸ਼ਾਂ ਦੇ ਵਿੱਚ ਨਾ ਦੇ ਬਰਾਬਰ ਹਾਲਤ ਹੋ ਗਈ ਆ। ਵਪਾਰ ਜਿਹੜਾ ਆ, ਦੋਹਾਂ ਨੂੰ ਇੱਕ ਦੂਜੇ ਨਾਲ ਵਪਾਰ ਕਰਕੇ ਫਾਇਦਾ ਹੀ ਨਹੀਂ ਹੋਣਾ, ਜਾਂ ਕਹਿ ਲਓ ਕਿ ਵਪਾਰ ਜ਼ੀਰੋ ਹੋ ਜਾਊਗਾ ਇਹਨਾਂ ਦਾ। ਜਿਹੜੀਆਂ ਅਣਸਰਦੀਆਂ ਚੀਜ਼ਾਂ ਆ, ਓਨਾ ਨੁਕਸਾਨ ਉਹਨੂੰ ਹੋ ਰਿਹਾ, ਓਨਾ ਨੁਕਸਾਨ ਉਹਨੂੰ ਹੋ ਰਿਹਾ। ਸੋ ਜਦੋਂ ਰਾਸ਼ਟਰਪਤੀ ਟਰੰਪ ਨੇ ਇਹ ਟੈਰਿਫ ਰੇਜ਼ ਕੀਤੇ, ਹੁਣ ਇਹਦੇ ਨਾਲ ਹੋਇਆ ਕਿ ਭਾਵੇਂ ਕਿ ਰੌਲਾ ਤੇ ਚੀਨ ਤੇ ਅਮਰੀਕਾ ਦਾ ਹੀ ਆ, ਪਰ ਦੋ ਹੀ ਦੁਨੀਆ ਦੀਆਂ ਸਭ ਤੋਂ ਵੱਡੀਆਂ ਇਕਨੋਮੀਜ਼ ਨੇ, ਦੋ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਨੇ। ਦੋਹਾਂ ਦੀ ਆਪਸ ਵਿੱਚ ਲੜਾਈ ਦੇ ਨਾਲ ਜਿਹੜੇ ਬਾਕੀ ਸੀਗੇ ਯੂਰਪੀਅਨ ਯੂਨੀਅਨ ਤੇ ਹੋਰ ਸਾਰਾ ਕੁਝ, ਉਹ ਸਾਰੇ ਦਾ ਸਾਰਾ ਇਸ ਵੇਲੇ ਚਿੰਤਾ 'ਚ ਚਲੇ ਗਿਆ ਵੀ ਸਾਡਾ ਬਣਨਾ ਕੀ ਆ। ਜਿਹੜੀ ਟ੍ਰੇਡ ਵਾਰ ਆ, ਜਿੰਨੀ ਇਹ ਟ੍ਰੇਡ ਵਾਰ ਡੂੰਘੀ ਹੋ ਗਈ ਆ, ਇਹ ਹੁਣ ਇੱਕ ਤੇ ਇਹ ਵੀ ਫਾਈਨਲ ਹੋ ਗਈ ਆ, ਇਹ ਪਿੱਛੇ ਨਹੀਂ ਜਾ ਰਹੇ ਇਹਨਾਂ ਦੋਹਾਂ ਤੋਂ ਹੀ। ਦੂਜਾ ਇਹ ਆ ਕਿ ਟ੍ਰੇਡ ਦੇ ਵਿੱਚੋਂ ਪ੍ਰੋਫਿਟ ਹੀ ਨਹੀਂ ਬਣ ਰਿਹਾ ਕਿਸੇ ਨੂੰ, ਨਾ ਤਾਂ ਅਮਰੀਕਾ ਵਾਲਾ ਕਿਉਂ ਵੇਚੂਗਾ ਜਦੋਂ ਉਹਨੂੰ ਪ੍ਰੋਫਿਟ ਹੀ ਨਹੀਂ ਚੀਨ ਦੇ ਵਿੱਚ ਜਾ ਕੇ ਹੋ ਰਿਹਾ, ਤੇ ਚੀਨ ਅਮਰੀਕਾ 'ਚ ਆਪਣਾ ਸਮਾਨ ਕਿਉਂ ਵੇਚੂਗਾ ਜਦੋਂ ਉਹਨੂੰ ਉੱਥੇ ਪ੍ਰੋਫਿਟ ਹੀ ਨਹੀਂ ਹੋ ਰਿਹਾ। ਹੁਣ ਇਹਦੇ ਨਾਲ ਜਿਹੜਾ ਸਟਾਕ ਮਾਰਕੀਟ ਏਸ਼ੀਆ ਦੇ ਵਿੱਚ, ਯੂਰਪ ਦੇ ਵਿੱਚ, ਯੂ ਐਸ ਦੇ ਵਿੱਚ ਹਰ ਥਾਂ ਦੇ ਉੱਤੇ ਡਰੋਪ ਹੋਈ ਆ। ਰੌਲਾ ਇਹੀ ਆ ਕਿ ਬੀਤੇ ਸਮੇਂ ਦੇ ਵਿੱਚ ਪਹਿਲਾਂ ਕਦੇ ਇਦਾਂ ਹੋਇਆ ਨਹੀਂ, ਜਦੋਂ ਹੋਇਆ ਤੇ ਉਦੋਂ ਗ੍ਰੇਟ ਡਿਪਰੈਸ਼ਨ ਤੇ ਰਿਸੈਸ਼ਨ ਇਦਾਂ ਦੀਆਂ ਗੱਲਾਂ ਵਾਪਰੀਆਂ ਵਰਲਡ ਵਾਰ ਵੇਲੇ। ਜਿਹੜਾ ਕੱਲ੍ਹ ਨੂੰ ਕੀ ਹੋਣਾ ਕਿਸੇ ਨੂੰ ਨਹੀਂ ਪਤਾ। ਹਾਲਾਂਕਿ ਇਸ ਵੇਲੇ ਹਰ ਇੱਕ ਵਿਅਕਤੀ ਟੈਰਿਫ ਬਾਰੇ ਥੋੜ੍ਹੀ ਬਹੁਤੀ ਸਮਝ ਰੱਖਦਾ ਜਾਂ ਆਪਣੇ ਤਰੀਕੇ ਦੇ ਨਾਲ ਉਹ ਅੰਦਾਜ਼ਾ ਲਾ ਕੇ ਦੱਸਦਾ ਵੀ ਕੱਲ੍ਹ ਨੂੰ ਆਹ ਹੋ ਜਾਣਾ, ਪਰ ਅਸਲ 'ਚ ਕੀ ਹੋਣਾ ਕੱਲ੍ਹ ਨੂੰ ਇਹ ਕਿਸੇ ਨੂੰ ਵੀ ਨਹੀਂ ਪਤਾ। ਪਤਾ ਮਤਲਬ ਕਿਸੇ ਨੂੰ ਪੱਕਾ ਨਹੀਂ ਪਤਾ ਕੱਲ੍ਹ ਨੂੰ ਕੀ ਹੋਣਾ। ਅਮਰੀਕਾ ਦੀ ਮਾਰਕੀਟ ਥੱਲੇ ਜਾਣੀ ਹੈ, ਚੀਨ ਦੀ ਮਾਰਕੀਟ ਥੱਲੇ ਜਾਣੀ ਹੈ, ਚੀਨ ਨੂੰ ਨੁਕਸਾਨ ਜ਼ਿਆਦਾ ਹੋਣਾ, ਅਮਰੀਕਾ ਨੂੰ ਨੁਕਸਾਨ ਜ਼ਿਆਦਾ ਹੋਣਾ, ਕੱਲ੍ਹ ਨੂੰ ਬਣਨਾ ਕੀ ਆ ਉਹ ਕਿਉਂਕਿ ਕਿਸੇ ਨੂੰ ਪਤਾ ਕੁਛ ਨਹੀਂ। ਇਸ ਕਰਕੇ ਜਿਹੜੀ ਅਨਸਰਟਨਟੀ ਆ, ਜਿਹੜੀ ਅਨਿਸ਼ਚਿਤਤਾ ਆ, ਜਦੋਂ ਪਤਾ ਨਹੀਂ ਕਿ ਕੱਲ੍ਹ ਨੂੰ ਕੀ ਹੋਣਾ, ਜਿਹੜਾ ਇਨਵੈਸਟਰ ਆ ਉਹ ਪੈਸਾ ਨਹੀਂ ਲਾਊਗਾ, ਉਹਨੂੰ ਖਤਰਾ ਆ। ਜਦੋਂ ਉਹਨੂੰ ਯਕੀਨ ਆ ਕਿ ਸਾਰਾ ਕੁਝ ਠੀਕ ਠਾਕ ਚੱਲ ਰਿਹਾ, ਕੈਲਕੂਲੇਸ਼ਨਸ ਉਹਦੀਆਂ ਸਹੀ ਜਾ ਰਹੀਆਂ ਵੀ ਮੈਂ ਇੱਥੇ ਇਨਵੈਸਟ ਕਰਦਾ ਇੰਨੇ ਪੈਸੇ ਬਣ ਜਾਣੇ ਇੰਨੇ ਚੋਂ, ਉੱਥੇ ਸਾਰਾ ਕੁਝ ਚੱਲੀ ਜਾਊਗਾ। ਜਦੋਂ ਅਨਿਸ਼ਚਿਤਤਾ ਆ ਗਈ, ਇਨਵੈਸਟਰ ਰੁਕ ਜਾਂਦਾ। ਜਦੋਂ ਇਨਵੈਸਟਰ ਰੁਕ ਗਿਆ ਹੋਊਗਾ ਕਿ ਮਾਰਕੀਟ ਰੁਕ ਜਾਂਦੀ ਜਿਹਨੂੰ ਕਹਿੰਦੇ ਆ। ਅਸਲ ਦੇ ਵਿੱਚ ਤੇ ਪੈਸਾ ਸਾਰੀ ਦੁਨੀਆ ਦੇ ਵਿੱਚ ਕੀ ਹੈ, ਹਿਲਜੁਲ ਹੀ ਆ। ਉਹ ਹਿਲਜੁਲ ਹੋਈ ਜਾਂਦੀ ਆ ਤੇ ਉਹ ਪੈਸਾ ਚੱਲੀ ਜਾਂਦਾ। ਕਿਤੇ ਕੰਮ ਫੈਕਟਰੀ ਕੋਈ ਚੀਜ਼ ਬਣਦੀ ਆ, ਚੀਜ਼ ਬਣਦੀ ਆ, ਉੱਥੇ ਕਈ ਬਿਲੀਅਨ ਡਾਲਰ, ਟ੍ਰਿਲੀਅਨ ਡਾਲਰ ਦੇ ਪ੍ਰੋਜੈਕਟ ਲੱਗਦੇ ਆ, ਉਹਦੇ ਵਿੱਚ ਲੱਖਾਂ ਹੀ ਲੋਕਾਂ ਨੂੰ ਕੰਮ ਮਿਲਦਾ ਆ, ਲੱਖਾਂ ਹੀ ਉਹਨਾਂ ਦੇ ਘਰ ਚੱਲਦੇ ਆ। ਉਹ ਪੈਸਾ ਮੁੜ ਕੇ ਫਿਰ ਖਰਚਦੇ ਆ, ਕਿਤੇ ਕੋਈ ਘੁੰਮਣ ਫਿਰਨ ਜਾਂਦਾ, ਕੋਈ ਸਮਾਨ ਖਰੀਦਦਾ ਆ, ਉਹ ਪੈਸਾ ਫਿਰ ਉਹਨਾਂ ਦਾ ਚਲੇ ਜਾਂਦਾ ਉਹਨਾਂ ਦੀ ਜੇਬ ਦੇ ਵਿੱਚੋਂ।
ਫਿਰ ਉਹ ਚੀਜ਼ਾਂ ਅੱਗੇ ਚੱਲਦੀਆਂ, ਉਹ ਫਿਰ ਖਰੀ ਮਤਲਬ ਇੱਕ ਸਰਕਲ ਚੱਲ ਰਿਹਾ ਆ। ਜਿਸ ਥਾਂ ਦੇ ਉੱਤੇ ਜਾ ਕੇ ਇਹ ਸਾਰਾ ਕੁਝ ਰੁਕ ਜਾਊਗਾ, ਜੇ ਇਹ ਐਕਟੀਵਿਟੀ ਰੁਕ ਜਾਊਗੀ, ਇਕਨੋਮਿਕ ਐਕਟੀਵਿਟੀ ਰੁਕ ਜਾਊਗੀ, ਫੈਕਟਰੀ ਨਹੀਂ ਲੱਗੂਗੀ, ਕੰਮ ਨਹੀਂ ਮਿਲੂਗਾ, ਕੰਮ ਤੋਂ ਬਾਅਦ ਉਹ ਬੰਦਾ ਪੈਸੇ ਨਹੀਂ ਖਰਚੂਗਾ ਜਾਂ ਰੋਟੀ ਜੋ ਕੋਈ ਕੰਮ ਮਿਲਿਆ ਉਹਨੂੰ ਸਮਾਨ ਖਰੀਦਿਆ ਹੀ ਨਹੀਂ, ਉਹ ਜਿਹੜੀ ਐਕਟੀਵਿਟੀ ਜਦੋਂ ਰੁਕਦੀ ਆ ਫਿਰ ਵੱਡਾ ਨੁਕਸਾਨ ਹੁੰਦਾ। ਇਹੀ ਇਸ ਵੇਲੇ ਹੋ ਰਿਹਾ। ਇਹ ਸਾਰੇ ਟੈਰਿਫਾਂ ਟੋਰਫਾਂ ਦੇ ਨਾਲ ਹੋ ਕੀ ਰਿਹਾ? ਇਕਨੋਮਿਕ ਐਕਟੀਵਿਟੀ ਰੁਕ ਰਹੀ ਆ, ਲੋਕ ਪੈਸਾ ਕੱਢ ਨਹੀਂ ਰਹੇ ਬਾਹਰ, ਖਰਚ ਨਹੀਂ ਰਹੇ। ਤੇ ਜਦੋਂ ਵੱਡੇ ਬਿਜ਼ਨਸ ਪੈਸਾ ਨਹੀਂ ਖਰਚਣਗੇ ਜਾਂ ਰੁਕ ਜਾਣਗੇ ਤਾਂ ਫਿਰ ਉਸ ਵੇਲੇ ਨੌਕਰੀਆਂ ਜਾਂਦੀਆਂ ਲੱਗਦੀਆਂ, ਮਾਰਕੀਟ ਤੇ ਅਸਰ ਪੈਂਦਾ ਤੇ ਸਾਰਾ ਕੁਝ ਸਾਡੇ ਸਾਹਮਣੇ ਜਿਹਦੇ ਮਾੜੇ ਹਾਲਤ ਆ ਸਕਦੇ। ਦੂਜੀ ਜਿਹੜੀ ਖਬਰ ਸਭ ਤੋਂ ਵੱਧ ਚਰਚਾ ਦੇ ਵਿੱਚ ਜਦੋਂ ਰਾਸ਼ਟਰਪਤੀ ਟਰੰਪ ਆਏ ਆ, ਇੱਕ ਤੇ ਟੈਰਿਫ ਆ, ਦੂਜੀ ਇਮੀਗ੍ਰੇਸ਼ਨ ਆ। ਇੰਨੇ ਬੰਦੇ ਫੜ ਲਿਆ, ਜਹਾਜ਼ ਉੱਥੇ ਭੇਜਤਾ, ਉੱਥੋਂ ਇੰਨੇ ਫੜ ਲਿਆ, ਆਈਸ ਦੀ ਰੇਡ ਪੈ ਗਈ, ਆਮ ਹੀ ਗੱਲਾਂ ਬਾਤਾਂ ਹਜੇ ਤੱਕ ਚੱਲਦੀਆਂ ਆ ਰਹੀਆਂ। ਹੁਣ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ, ਜਦੋਂ ਇਹ ਆਈਸ ਰੇਡ ਕਰਦੀ ਆ, ਜਿਹੜੀ ਇਮੀਗ੍ਰੇਸ਼ਨ ਵਾਲੇ ਨੇ ਰੇਡ ਕਰਦੇ ਆ, ਉਹਦੇ ਨਾਲ ਹੁੰਦਾ ਕੀ ਆ ਕਿ ਕਈ ਵਾਰੀ ਗਲਤ ਬੰਦੇ ਫੜੇ ਜਾਂਦੇ ਆ। ਪੰਦਰਾਂ ਮਾਰਚ ਨੂੰ ਇੱਕ ਬੰਦਾ ਫੜਿਆ ਸੀ ਇਹਨਾਂ ਨੇ, ਕਿਲਮਰ ਐਬਰਗੋ ਗ੍ਰੇਸ਼ੀਆ। ਕਿਲਮਰ ਐਬਰੇਗੋ ਗ੍ਰੇਸ਼ੀਆ ਨਾਂ ਦੇ ਵਿਅਕਤੀ ਨੂੰ ਫੜ ਕੇ ਇਹਨਾਂ ਨੇ ਐਲ ਸੈਲਵਾਡੋਰ ਭੇਜ ਦਿੱਤਾ। ਮੈਰੀਲੈਂਡ ਦਾ ਇਹ ਵਿਅਕਤੀ ਸੀ। ਆਪਾਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੱਲਬਾਤ ਚੱਲੀ ਸੀ ਵੀ ਐਲ ਸੈਲਵਾਡੋਰ ਦੇ ਇੱਕ ਗੈਂਗ ਦੇ ਨਾਲ ਕੁਛ ਇਹਨਾਂ ਲੋਕਾਂ ਦੇ ਸਬੰਧ ਦੱਸੇ ਗਏ ਸੀ ਤੇ ਇਹਨਾਂ ਨੇ ਚੱਕ ਕੇ ਸਾਰੇ ਦੇ ਸਾਰੇ ਜਹਾਜ਼ ਭਰ ਭਰ ਕੇ ਉੱਥੇ ਭੇਜ ਦਿੱਤੇ। ਪੰਦਰਾਂ ਮਾਰਚ ਨੂੰ ਇਸ ਵਿਅਕਤੀ ਨੂੰ ਫੜ ਕੇ ਵੀ ਭੇਜ ਦਿੱਤਾ। ਲੋਕਾਂ ਨੇ ਰੌਲਾ ਪਾਇਆ ਵੀ ਬੰਦੇ ਨਾਲ ਨਜਾਇਜ਼ ਹੋਈ ਹੈ, ਇਹਦਾ ਤੇ ਕੋਈ ਕ੍ਰਿਮੀਨਲ ਰੈਕੋਰਡ ਹੀ ਨਹੀਂ, ਇਹਦਾ ਤੇ ਕਿਸੇ ਗੈਂਗ ਨਾਲ ਸੰਬੰਧ ਹੀ ਕੋਈ ਨਹੀਂ, ਇਹਨੂੰ ਕਿਉਂ ਭੇਜਣ ਲੱਗੇ ਆ? ਪਰ ਉਹਨੂੰ ਫੜਿਆ ਤੇ ਫੜ ਕੇ ਇਹਨਾਂ ਨੇ ਭੇਜ ਦਿੱਤਾ। ਜਿਹੜੀ ਐਲ ਸੈਲਵਾਡੋਰ ਦੀ ਮੈਗਾ ਪ੍ਰਿਜ਼ਨ, ਬਹੁਤ ਹਾਈ ਸਿਕਿਉਰਿਟੀ ਜੇਲ੍ਹ ਦੱਸੀ ਜਾਂਦੀ ਆ, ਗੈਂਗ ਮੈਂਬਰਾਂ ਦੇ ਲਈ ਉਹ ਹੈਗੀ ਆ ਜਿਹਨਾਂ ਦਾ ਕ੍ਰਿਮੀਨਲ ਰੈਕੋਰਡ ਆ, ਤੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ। ਅਦਾਲਤ ਕਹਿੰਦੀ ਵੀ ਬੰਦੇ ਨੇ, ਉਹ ਅਦਾਲਤ 'ਚ ਗਏ ਵੀ ਸਾਡੇ ਬੰਦੇ ਨਾਲ ਗਲਤੀ ਧੋਖਾ ਕੀਤਾ ਇਹਨਾਂ ਨੇ। ਸੁਪਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਕਿ ਯੂ ਐਸ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਨੇ ਇਹ ਗਲਤ ਕੀਤਾ ਵੀ। ਉਹਨਾਂ ਨੇ ਪੁੱਛਿਆ ਤੁਸੀਂ ਕਿਉਂ ਭੇਜਿਆ, ਰਿਕਾਰਡ ਦੱਸੋ ਕੀ ਹੈ, ਕਿਹੜੇ ਗੈਂਗ ਨਾਲ ਸੰਬੰਧਿਤ ਆ? ਕਿਸੇ ਗੈਂਗ ਨਾਲ ਸੰਬੰਧਿਤ ਨਹੀਂ, ਉਹਦਾ ਕੋਈ ਰਿਕਾਰਡ ਹੀ ਨਹੀਂ ਇੱਥੇ, ਕੋਈ ਉਹਨੇ ਕੋਈ ਗਲਤ ਕੰਮ ਕੀਤਾ ਹੀ ਨਹੀਂ ਅਮਰੀਕਾ ਦੇ ਵਿੱਚ, ਤੇ ਉਹਦਾ ਰਿਕਾਰਡ ਕਿਉਂ ਹੋਣਾ ਸੀ, ਕਿਹੜੇ ਗੈਂਗ ਨਾਲ ਉਹਨੇ ਸੰਬੰਧਿਤ ਹੋਣਾ ਸੀ? ਟੈਟੂ ਕਿਸੇ ਨੇ ਆਪਣੀ ਬਾਂਹ ਤੇ ਕੋਈ ਹੋਰ ਬਣਾਇਆ, ਉਸ ਟੈਟੂ ਨੂੰ ਜੋੜ ਲਿਆ ਵੀ ਇਹ ਫਲਾਣੇ ਗੈਂਗ ਵਾਲੇ ਆ ਜੀ, ਇਹਨਾਂ ਨੂੰ ਚੱਕੋ ਤੇ ਵਾਪਸ ਭੇਜ ਦਿਓ। ਅਦਾਲਤ 'ਚ ਚਲੇ ਗਏ। ਅਦਾਲਤ ਕਹਿੰਦੀ ਵੀ ਤੁਸੀਂ ਗਲਤ ਕੀਤਾ ਹੈ, ਜਾਂ ਅਦਾਲਤ ਨੇ ਪਹਿਲਾਂ ਕਿਹਾ ਵੀ ਦੱਸੋ ਤੁਸੀਂ ਕਿਸ ਆਧਾਰ ਦੇ ਉੱਤੇ ਇਹਨੂੰ ਭੇਜਿਆ, ਆਧਾਰ ਹੈ ਕੋਈ ਨਹੀਂ ਸੀ, ਤੇ ਉਹ ਕਹਿੰਦੇ ਜੀ ਅਸੀਂ, ਅਦਾਲਤ ਕਹਿੰਦੀ ਵੀ ਤੁਸੀਂ ਗਲਤ ਕੀਤਾ। ਸਰਕਾਰ ਹੁਣ ਮੰਨ ਗਈ ਆ ਕਿ ਪੰਦਰਾਂ ਮਾਰਚ ਨੂੰ ਅਸੀਂ ਇਸ ਵਿਅਕਤੀ ਨੂੰ, ਜਿਹਦਾ ਨਾਂ ਕਿ ਕਿਲਮਰ ਐਬਰੈਗੋ ਗ੍ਰੇਸ਼ੀਆ ਆ, ਇਸ ਵਿਅਕਤੀ ਨੂੰ ਅਸੀਂ ਗਲਤੀ ਨਾਲ ਭੇਜ ਦਿੱਤਾ, ਐਡਮਿਨਿਸਟ੍ਰੇਟਿਵ ਐਰਰ ਆ ਇਹ।
ਲਿਖਤ ਪੜ੍ਹਤ 'ਚ ਕਿਤੇ ਗਲਤੀ ਹੋ ਗਈ ਤੇ ਇਹ ਬੰਦਾ ਡਿੱਕਿਆ ਗਿਆ। ਚਲੋ ਠੀਕ ਹੈ, ਇੱਥੇ ਤੱਕ ਕਿ ਸਰਕਾਰ ਮੰਨ ਗਈ ਕਿ ਅਸੀਂ ਗਲਤ ਕੀਤਾ ਆ, ਸਾਡੇ ਕੋਲੋਂ ਗਲਤੀ ਹੋਈ ਆ। ਹੁਣ ਅਦਾਲਤ ਕਹਿੰਦੀ ਵੀ ਤੁਸੀਂ ਗਲਤੀ ਕੀਤੀ ਹੈ, ਬੰਦੇ ਨੂੰ ਗਲਤ ਭੇਜਿਆ, ਇਹਨੂੰ ਵਾਪਸ ਲਿਆਓ। ਇੱਥੇ ਆ ਕੇ ਸਮੱਸਿਆ ਆ ਗਈ, ਸਰਕਾਰ ਕਹਿੰਦੀ ਜੀ ਵਾਪਸ ਨਹੀਂ ਲਿਆਂਦਾ ਜਾ ਸਕਦਾ, ਕਿਉਂਕਿ ਜੇ ਤੇ ਇੱਥੇ ਦਾ ਫੈਸਲਾ ਹੋਵੇ ਅਮਰੀਕਾ ਦਾ, ਅਮਰੀਕਾ ਦੇ ਵਿੱਚ ਕੋਈ ਰੌਲਾ ਰੱਪਾ ਪੈ ਗਿਆ, ਕੋਈ ਡਿਪਾਰਟਮੈਂਟ ਨੇ ਗਲਤੀ ਕਰ ਲਈ, ਸੁਧਾਰੀ ਜਾ ਸਕਦੀ ਹੈ। ਪਰ ਜਦੋਂ ਹੁਣ ਉਹਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਇਹਨੂੰ ਭੇਜ ਦਿੱਤਾ ਤੇ ਉਹ ਦੂਜੇ ਦੇਸ਼ ਦੀ ਜੇਲ੍ਹ ਦੇ ਵਿੱਚ ਬੰਦ ਹੋ ਗਿਆ, ਉੱਥੋਂ ਕਿਸੇ ਵਿਅਕਤੀ ਨੂੰ ਵਾਪਸ ਲਿਆਉਣਾ ਬਹੁਤ ਟੇਢਾ ਮਸਲਾ ਹੈ। ਇੱਥੇ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਕਹਿਣ ਤੇ ਗਲਤੀ ਮੰਨ ਲਈ ਆ ਕਿ ਸਾਡੇ ਕੋਲੋਂ ਬੰਦੇ ਗਲਤ ਡਿਪੋਰਟ ਹੋਏ ਆ, ਪਰ ਇਸ ਵਿਅਕਤੀ ਨੂੰ ਉਸ ਜੇਲ੍ਹ ਦੇ ਵਿੱਚੋਂ ਵਾਪਸ ਨਹੀਂ ਲਿਆਂਦਾ ਜਾ ਸਕਦਾ। ਸਰਕਾਰ ਨੇ ਇਸ ਚੀਜ਼ ਨੂੰ ਕਿਹਾ ਕਿ ਇਹ ਇੱਕ ਅਣਮਨੁੱਖੀ ਕੰਮ ਤੁਸੀਂ ਕਰ ਰਹੇ ਆ, ਜਿਹੜਾ ਗਲਤ ਬੰਦਿਆਂ ਨੂੰ ਡਿਪੋਰਟ ਕਰ ਰਹੇ। ਉਹਦੇ ਤਿੰਨ ਨਿਆਣੇ ਆ, ਤਿੰਨਾਂ ਦੇ ਵਿੱਚੋਂ ਇੱਕ ਸਪੈਸ਼ਲ ਬੱਚਾ ਆ, ਉਹਨੂੰ ਸਪੈਸ਼ਲ ਨੀਡਸ ਨੇ ਉਹਦੀਆਂ, ਉਹਦੀ ਵਾਈਫ ਆ ਇੱਥੇ, ਸਾਰੇ ਦਾ ਸਾਰਾ ਟੱਬਰ ਇੱਥੇ ਬਿਨਾਂ ਗੱਲ ਤੋਂ, ਮਤਲਬ ਕੋਈ ਉਹਦਾ ਕਸੂਰ ਕੋਈ ਨਹੀਂ ਆ, ਇੱਕ ਮਤਲਬ ਉਹਨੂੰ ਕਹਿੰਦੇ ਇੱਕ ਸੀਰੀਅਸ ਮਿਸਟੇਕ ਸਰਕਾਰ ਨੇ ਐਡਮਿਟ ਕਰ ਲਈ ਆ, ਪਰ ਹੁਣ ਹੋ ਕੁਛ ਨਹੀਂ ਸਕਦਾ ਕਿਉਂਕਿ ਫਾਈਟ ਬਹੁਤ ਵੱਡੀ ਹੈ, ਜਿਹੜੀ ਲੀਗਲ ਲੜਾਈ ਹੈ ਇਹ। ਕਿਸੇ ਹੋਰ ਸਰਕਾਰ ਨੇ ਪਹਿਲਾਂ ਕਹਿ ਦਿੱਤਾ ਅਮਰੀਕਾ ਦੀ ਨੇ ਵੀ ਇਹ ਬੰਦਾ ਗਲਤ ਆ, ਗੈਂਗ ਆ ਤੇ ਇਹਨੂੰ ਚੱਕ ਕੇ ਵਾਪਸ ਭੇਜਤਾ। ਹੁਣ ਉੱਥੋਂ ਇਹ ਕਹਿਣਾ ਵੀ ਨਹੀਂ ਇਹ ਬੰਦਾ ਠੀਕ ਆ ਤੇ ਇਹਨੂੰ ਵਾਪਸ ਭੇਜ ਦਿਓ, ਇਹ ਬਹੁਤ ਵੱਡਾ। ਪੰਜ ਸਾਲਾਂ ਦਾ ਉਹਦਾ ਮੁੰਡਾ ਆ ਜਿਹੜਾ ਆਟਿਸਟਿਕ ਆ, ਮਤਲਬ ਸਪੈਸ਼ਲ ਨੀਡਸ ਨੇ ਉਹਦੇ, ਤੇ ਉਹ ਹੁਣ ਦੂਜਾ ਹੈਗਾ ਵੀ ਉਹ ਆਪ ਬੰਦਾ ਉੱਥੇ ਐਲ ਸਲਵਾਡੋਰ ਦੀ ਜੇਲ੍ਹ ਦੇ ਵਿੱਚ ਫਸ ਗਿਆ, ਤਿੰਨ ਨਿਆਣੇ ਤੇ ਉਹਦੀ ਪਤਨੀ ਪਿੱਛੇ ਤੜਫ ਰਹੇ ਆ। ਇਹ ਇੱਕ ਮਾਮਲਾ ਆ ਜਿਹੜਾ ਸਾਹਮਣੇ ਆਇਆ। ਕਈ ਗਲਤੀਆਂ ਇੱਥੇ ਹੋਈਆਂ ਆ ਕਈ ਥਾਵਾਂ ਦੇ ਉੱਤੇ, ਜਿਹੜਾ ਜਿਹੜਾ ਮਤਲਬ ਅਨਕਨਸਾਈਜ਼ੇਬਲ ਐਕਸ਼ਨ ਇਹਨੂੰ ਅਦਾਲਤ ਨੇ ਕਿਹਾ ਆ, ਜਿਹੜਾ ਇਹ ਕਿਲਮਰ ਦੀ ਉਹਦੀ ਫੈਮਿਲੀ ਪੂਰੀ ਦੀ ਪੂਰੀ ਹੁਣ ਸਫਰ ਕਰ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਹੈਲੀਕਾਪਟਰ ਹਾਦਸਾ ਵਾਪਰਿਆ ਬੜਾ ਦਰਦਨਾਕ, ਜਿਹਦੇ ਵਿੱਚ ਸਪੈਨਿਸ਼ ਫੈਮਿਲੀ ਸੀਗੀ, ਪੰਜ ਜੀ ਇੱਕੋ ਟੱਬਰ ਦੇ, ਪਤੀ ਪਤਨੀ, ਤਿੰਨ ਉਹਨਾਂ ਦੇ ਨਿਆਣੇ, ਇੱਕ ਪਾਇਲਟ। ਜਿਹੜਾ ਹਡਸਨ ਰਿਵਰ ਆ ਨਿਊਯਾਰਕ ਦੇ ਵਿੱਚ ਕੱਲ੍ਹ ਯਾਨੀ ਕਿ ਦਸ ਅਪ੍ਰੈਲ ਨੂੰ ਜਹਾਜ਼, ਵੀਡੀਓ ਸਾਹਮਣੇ ਆਈਆਂ, ਉਹ ਮਤਲਬ ਭੁਆਟਣੀ ਖਾ ਕੇ ਤੇ ਥੱਲੇ ਦਰਿਆ ਦੇ ਵਿੱਚ ਡਿੱਗ ਪਿਆ। ਕੀ ਹੋਇਆ ਪਤਾ ਨਹੀਂ ਕਿਸੇ ਨੂੰ। ਛੇ ਜਿਹੜੇ ਮਾਰੇ ਗਏ ਉੱਥੇ, ਜਿਹੜੇ ਛੇ ਦੇ ਛੇ ਹੀ ਉਹਦੇ ਵਿੱਚ ਸਵਾਰ ਸੀਗੇ, ਦੋ ਪੇਰੈਂਟਸ ਤੇ ਤਿੰਨ ਯੰਗ ਬੱਚੇ। ਇਹ ਪਰਿਵਾਰ ਜਿਹੜਾ ਆਇਡੈਂਟੀਫਾਈ ਕਰ ਲਿਆ ਗਿਆ ਉਹਨਾਂ ਨੇ। ਔਗਸਟਨ ਐਸਕੋਬਾਰ, ਜਿਹੜੀ ਮਰਸ ਕੈਂਬਲ ਮੌਂਟਲ, ਦੋਵੇਂ ਇਹ ਜਿਹੜੇ ਸੀਗੇ ਸੀਮਨਸ ਦੇ ਐਗਜ਼ੀਕਿਊਟਿਵ ਨੇ ਬਹੁਤ ਵੱਡੇ, ਤੇ ਉਹਨਾਂ ਦੇ ਬੱਚੇ ਜਿਹੜੇ ਤਿੰਨ, ਇੱਕ ਚਾਰ ਸਾਲ ਦੀ, ਇੱਕ ਦੀ ਉਮਰ ਚਾਰ ਸਾਲ, ਇੱਕ ਦੀ ਉਮਰ ਪੰਜ ਸਾਲ ਤੇ ਇੱਕ ਦੀ ਉਮਰ ਗਿਆਰਾਂ ਸਾਲ। ਇਹ ਸਾਰੇ ਬਾਰਸੀਲੋਨਾ ਤੋਂ ਸੀਗੇ। ਹੈਲੀਕਾਪਟਰ ਕੰਪਨੀ ਆ, ਇਹ ਫਲਾਈਟ ਆਪਰੇਟ ਕਰ ਰਹੀ ਸੀ, ਨਿਊਯਾਰਕ ਹੈਲੀਕਾਪਟਰਸ ਦੁਆਰਾ ਆਪਰੇਟ ਕੀਤੀ ਜਾ ਰਹੀ ਸੀ। ਟੂਰ ਕੰਪਨੀਆਂ ਜਿਹੜੀਆਂ ਉੱਥੇ ਜਿੱਦਾਂ ਹਰ ਸ਼ਹਿਰ ਦੇ ਵਿੱਚ ਹੁੰਦੀਆਂ ਕਿ ਉਹ ਸੀਨਿਕ ਵਿਊ ਦਿੰਦੀਆਂ ਉੱਤੇ ਜਾ ਕੇ, ਮਤਲਬ ਸੀਨਿਕ ਰਾਈਡਸ ਹੁੰਦੀਆਂ, ਇਹ ਮਨਹੈਟਨ ਦੀ ਸੀਨਿਕ ਰਾਈਡ ਸੀ, ਉਹ ਉਹਨਾਂ ਨੇ ਦਿਖਾਉਣਾ ਸੀ ਤੇ ਉੱਥੇ ਇਹ ਜਿਹੜਾ ਹੈਲੀਕਾਪਟਰ ਕ੍ਰੈਸ਼ ਹੋ ਗਿਆ। ਡਾਊਨਟਾਊਨ ਮਨਹੈਟਨ ਦੇ ਵਿੱਚ ਜਦੋਂ ਟੇਕ ਆਫ ਕੀਤਾ ਇਹਨੇ, ਡਾਊਨਟਾਊਨ ਮਨਹੈਟਨ ਦੇ ਵਿੱਚ ਅਠਾਰਾਂ ਮਿੰਟ ਬਾਅਦ, ਅਠਾਰਾਂ ਮਿੰਟ ਤੋਂ ਬਾਅਦ ਇਹ ਇਹਦਾ ਕੰਟਰੋਲ ਜਾਂਦਾ ਲੱਗਿਆ ਉਹਦੇ ਉੱਤੋਂ। ਉਹਦੇ ਜਾਰਜ ਵਾਸ਼ਿੰਗਟਨ ਬ੍ਰਿਜ ਆ ਜਿਹੜਾ, ਉਹਦੇ ਬਿਲਕੁਲ ਨੇੜੇ ਦੱਸਦੇ ਆ। ਵੀਡੀਓ ਦੇ ਐਵੀਡੈਂਸ ਸਾਹਮਣੇ ਆਏ ਆ, ਉਹਦੇ ਵਿੱਚ ਸਾਰਾ ਕੁਝ ਜਿਹੜਾ ਪਤਾ ਲੱਗਾ ਕਿ ਕਿਸ ਤਰੀਕੇ ਨਾਲ ਇਹ ਥੱਲੇ ਆ ਰਿਹਾ। ਫਿਰ ਰੈਸਕਿਊ ਐਫਰਟ ਕੀਤੇ, ਟੀਮ ਪਹੁੰਚੀ ਉੱਥੇ ਕੁਇਕਲੀ, ਉਹਨਾਂ ਨੇ ਸਰਚ ਕੀਤਾ ਪਾਣੀ ਦੇ ਵਿੱਚ, ਪਰ ਬਚਾ ਨਹੀਂ ਸਕੇ। ਚਾਰ ਜਿਹੜੇ ਸੀ ਉਹ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ, ਦੋ ਨੂੰ ਹਸਪਤਾਲ ਲੈ ਕੇ ਗਏ, ਉੱਥੇ ਉਹਨਾਂ ਨੂੰ ਮਤਲਬ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਜਿਹੜੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਹੈ, ਐਫ ਐਫ ਏ ਆ, ਤੇ National Secure Transportation Security National Transportation Safety Board ਆ, ਦੋਵੇਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਹੋਇਆ ਕੀ ਇਹੋ ਜਿਹੀ ਜਿਹਦੇ ਨਾਲ ਹੈਲੀਕਾਪਟਰ ਦਾ ਇਹ ਕ੍ਰੈਸ਼ ਹੋ ਗਿਆ। ਪਹਿਲਾ ਨਹੀਂ ਹੈ ਇਹ, ਕਈ ਘਟਨਾਵਾਂ ਵਾਪਰੀਆਂ। ਜਿਹੜਾ ਇਹ ਟੂਰਿਸਟ ਹੈਲੀਕਾਪਟਰ ਆ, ਇਨਸੀਡੈਂਟ ਨਿਊਯਾਰਕ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਵੀ ਹੋਇਆ ਸੀ, ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਹੋਇਆ ਸੀ। ਜਿਹੜੀਆਂ ਸਪੇਨ ਤੋਂ ਹੁਣ ਉਹਨਾਂ ਦੇ ਜਿਹੜੇ ਉਹਨਾਂ ਨੇ ਆਪਣੀ ਉਹਨਾਂ ਦੇ ਜਿਹੜੇ ਅਧਿਕਾਰੀ ਨੇ ਤੇ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਆਪਣੀ ਹਮਦਰਦੀ ਇਹਨਾਂ ਪਰਿਵਾਰਾਂ ਦੇ ਨਾਲ ਜ਼ਾਹਰ ਕੀਤੀ ਆ ਤੇ ਜਿਹੜੇ ਸੀ ਈ ਓ ਨੇ ਇਹਦੇ ਸੀਮਨਸ ਦੇ, ਉਹਨਾਂ ਨੇ ਵੀ ਮਤਲਬ ਇਹਦੇ ਉੱਤੇ ਜਿਹੜੀ ਦੁੱਖ ਦਾ ਇਜ਼ਹਾਰ ਕੀਤਾ ਆ। ਅਗਲੀ ਦੋਸਤੋ ਗੱਲਬਾਤ ਇਹ ਆ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਦੀ ਫੈਡਰਲ ਫੰਡਿੰਗ ਬੰਦ ਹੋਈ ਆ। ਕਈ ਕੁਛ ਅਮਰੀਕਾ ਦੇ ਵਿੱਚ ਇਹੋ ਜਿਹਾ ਵਾਪਰ ਰਿਹਾ ਜਿਹੜਾ ਪਹਿਲਾਂ ਨਹੀਂ ਵਾਪਰਿਆ, ਜਾਂ ਤੇ ਵਾਪਰਿਆ ਪਹਿਲੀ ਵਾਰੀ ਆ, ਜਾਂ ਉਹ ਜਿਸ ਤਰੀਕੇ ਨਾਲ ਵਾਪਰ ਰਿਹਾ ਉਹ ਤਰੀਕਾ ਪਹਿਲਾਂ ਨਹੀਂ ਅਪਣਾਇਆ ਗਿਆ। ਹੋਇਆ ਕੀ ਹੈ, ਕਈ ਯੂਨੀਵਰਸਿਟੀਆਂ ਜਿਹਨਾਂ ਦੇ ਵਿੱਚ ਕਾਰਨਲ ਯੂਨੀਵਰਸਿਟੀ ਆ, ਨਾਰਥ ਵੈਸਟਰਨ ਆ, ਕੋਲੰਬੀਆ ਆ, ਹਾਰਵਰਡ ਆ, ਕਈ ਯੂਨੀਵਰਸਿਟੀਆਂ, ਉਹਨਾਂ ਦੀ ਫੰਡਿੰਗ ਬੰਦ ਕਰਤੀ ਸਰਕਾਰ ਨੇ, ਫਰੀਜ਼ ਕਰਤੀ ਵੀ ਤੁਹਾਨੂੰ ਕੋਈ ਪੈਸਾ ਨਹੀਂ ਮਿਲਣਾ। ਇਹ ਹੋ ਜਾਂਦਾ ਕਈ ਵਾਰੀ ਫੰਡਿੰਗ ਫਰੀਜ਼ ਕਰ ਦਿੱਤੀ ਜਾਂਦੀ ਆ, ਪਰ ਇਹ ਸਾਰੇ ਕੁਛ ਦੇ ਵਿੱਚ ਜਿਹੜਾ ਹੋਇਆ ਕੀ ਆ ਕਿ ਉਹ ਫੰਡਿੰਗ ਬੰਦ ਕਰਨ ਬਾਰੇ ਯੂਨੀਵਰਸਿਟੀ ਨੂੰ ਦੱਸਿਆ ਵੀ ਨਹੀਂ। ਹੁੰਦਾ ਕੀ ਆ, ਜਦੋਂ ਸਰਕਾਰ ਕਿਸੇ ਜਿਹੜੀ ਯੂਨੀਵਰਸਿਟੀ ਦੀ ਫੰਡਿੰਗ ਕੋਈ ਬੰਦ ਕਰਦੀ ਆ ਜਾਂ ਕੋਈ ਇੱਦਾਂ ਦੀ ਕਾਰਵਾਈ ਕਰਦੀ ਆ, ਤਾਂ ਉਸ ਮਾਮਲੇ ਦੇ ਵਿੱਚ ਉਹਨਾਂ ਨੂੰ ਦੱਸਦੀ ਆ। ਪਹਿਲਾਂ ਉਹਨਾਂ ਨੂੰ ਚਿੱਠੀ ਜਾਂਦੀ ਹੋਊਗੀ ਵੀ ਤੁਹਾਡੇ ਫੰਡਿੰਗ ਬੰਦ ਹੋ ਗਈ ਆ, ਫਿਰ ਉਹ ਖਬਰ ਬਣਦੀ ਆ, ਫਿਰ ਅਖਬਾਰਾਂ ਦੇ ਵਿੱਚ ਆਉਂਦੀ ਆ, ਫਿਰ ਉਹ ਸੋਸ਼ਲ ਮੀਡੀਆ ਜਾਂ ਇੱਧਰ ਉੱਧਰ ਕਿਤੇ ਗੱਲ ਜਾਂਦੀ ਆ। ਇੱਥੇ ਕੀ ਹੋ ਰਿਹਾ, ਸਰਕਾਰ ਫੰਡਿੰਗ ਬੰਦ ਕਰਦੀ ਆ, ਯੂਨੀਵਰਸਿਟੀ ਨੂੰ ਪਤਾ ਕੋਈ ਨਹੀਂ। ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਜਾਂ ਤਾਂ ਖਬਰਾਂ ਤੋਂ ਪਤਾ ਲੱਗ ਰਿਹਾ ਵੀ ਸਾਡੀ ਯੂਨੀਵਰਸਿਟੀ ਦੀ ਫੰਡਿੰਗ ਬੰਦ ਹੋ ਗਈ ਆ, ਜਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗ ਰਿਹਾ ਕਿ ਕੋਲੰਬੀਆ ਯੂਨੀਵਰਸਿਟੀ ਦੀ ਫੰਡਿੰਗ ਬੰਦ ਹੋ ਗਈ। ਫੰਡਿੰਗ ਬੰਦ ਹੋਣ ਦੇ ਨਾਲ ਜਿਹੜੇ ਵੱਡੇ ਪ੍ਰੋਜੈਕਟ ਸੀ ਉਹ ਰੁਕ ਗਏ ਆ ਸਾਰੇ ਲਗਭਗ। ਅੱਛਾ, ਇਹਦੇ 'ਚ ਇੱਕ ਜਿਹੜੀ ਹੋਰ ਚਿੰਤਾ ਵਾਲੀ ਤੇ ਨਵੀਂ ਗੱਲ ਇਹ ਹੋ ਰਹੀ ਆ ਕਿ ਰੀਜ਼ਨ ਨਹੀਂ ਦੱਸਿਆ ਉਹਨਾਂ ਨੇ। ਸਰਕਾਰ ਫੰਡਿੰਗ ਬੰਦ ਕਰਦੀ ਹੈ, ਉਹਦਾ ਕੋਈ ਕਾਰਨ ਦੱਸਦੀ ਹੈ, ਜਾਂ ਈਵਨ ਫੰਡਿੰਗ ਬੰਦ ਕਰਨ ਤੋਂ ਪਹਿਲਾਂ ਉਹਨਾਂ ਦੀ ਵਾਰਨਿੰਗ ਹੁੰਦੀ ਆ ਵੀ ਤੁਹਾਡੇ ਆਹ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਇਹਨਾਂ ਦੇ ਵਿੱਚ ਅਸੀਂ ਫੰਡਿੰਗ ਬੰਦ ਕਰ ਦੇਣੀ, ਇਹਨੂੰ ਪਹਿਲਾਂ ਹੀ ਆਪਣੇ ਹਿਸਾਬ ਨਾਲ ਪੂਰਾ ਕਰ ਲਓ ਜਾਂ ਜੋ ਮਰਜ਼ੀ ਕਰ ਲਓ। ਹੁਣ ਉਹ ਨਹੀਂ ਦੱਸਿਆ ਗਿਆ। ਸਰਕਾਰ ਕਹਿੰਦੀ ਆ ਕਿ ਅਸੀਂ ਇਹ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜਿਹੜੀਆਂ ਯੂਨੀਵਰਸਿਟੀਆਂ ਨੇ ਕੀ ਜਿਊਇਸ਼ ਸਟੂਡੈਂਟਸ ਨੂੰ ਪ੍ਰੋਟੈਕਟ ਕਰ ਰਹੀਆਂ ਆ, ਸਪੈਸ਼ਲੀ ਜਦੋਂ ਆਹ ਪ੍ਰਦਰਸ਼ਨ ਹੋਇਆ ਇਜ਼ਰਾਈਲ ਗਾਜ਼ਾ ਵਾਰ ਦੇ ਵਿੱਚ, ਜਿਹੜੇ ਸਿਵਲ ਰਾਈਟ ਲਾ ਇਹਦੇ ਚ ਇਨਵੋਲਵ ਹੋਇਆ, ਫੰਡਿੰਗ ਹੋਣ ਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਆ ਉਹ ਸਿਵਲ ਰਾਈਟਸ ਲਾ ਦੇ ਅੰਡਰ ਆ, ਪਰ ਕੁਛ ਮੰਨਦੇ ਆ ਵੀ ਇਹ ਗੈਰ ਕਾਨੂੰਨੀ ਹੋਇਆ, ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਹੁਣ ਜਿਵੇਂ ਸਕੂਲਸ ਨੇ, ਜਿਵੇਂ ਕਾਰਨਲ ਆ ਜਾਂ ਹਾਰਵਰਡ ਆ, ਉਹਨਾਂ ਦੇ ਵਿੱਚ ਕਈ ਬਹੁਤ ਵੱਡੇ ਰਿਸਰਚ ਪ੍ਰੋਜੈਕਟ ਚੱਲ ਰਹੇ ਆ, ਜਿਵੇਂ ਕੈਂਸਰ ਦੇ ਵਿੱਚ ਰਿਸਰਚ ਚੱਲ ਰਹੀ ਆ, ਸਪੇਸ ਟੈਕਨੋਲੋਜੀ ਦੇ ਵਿੱਚ ਰਿਸਰਚ ਚੱਲ ਰਹੀ ਆ, ਪਬਲਿਕ ਹੈਲਥ ਦੇ ਵਿੱਚ ਰਿਸਰਚ ਚੱਲ ਰਹੀ ਆ, ਉਹ ਸਾਰੀ ਦੀ ਸਾਰੀ ਰੁਕ ਗਈ। ਜਿਹੜੇ ਹੁਣ ਕਾਲਜ ਵੱਖਰੇ ਵੱਖਰੇ ਤਰ੍ਹਾਂ ਰਿਸਪੌਂਡ ਕਰ ਰਹੇ ਸਾਰੇ ਮਾਮਲੇ ਦੇ ਵਿੱਚ। ਕੁਛ ਕਾਲਜ ਤੇ ਸਰਕਾਰ ਦੇ ਨਾਲ ਆ, ਉਹ ਕਹਿੰਦੇ ਵੀ ਠੀਕ ਆ, ਜਿੱਦਾਂ ਤੁਸੀਂ ਕਰਨੀ ਹੈ ਇਨਵੈਸਟੀਗੇਸ਼ਨ ਕਰ ਲਓ, ਜਦੋਂ ਪੂਰੀ ਹੋ ਗਈ, ਠੀਕ ਠਾਕ ਹੋਇਆ, ਉਦੋਂ ਦੇ ਦਿਓ ਫੰਡਿੰਗ। ਕੁਛ ਜਿਹੜੀਆਂ ਯੂਨੀਵਰਸਿਟੀਆਂ ਨੇ, ਜਿਵੇਂ ਕੋਲੰਬੀਆ ਯੂਨੀਵਰਸਿਟੀ ਆ ਜਾਂ ਹਾਰਵਰਡ ਯੂਨੀਵਰਸਿਟੀ ਆ, ਉਹ ਸੰਵਿਧਾਨਕ ਕਾਰਵਾਈ ਕਰਨ ਬਾਰੇ ਸੋਚ ਰਹੀਆਂ ਕਿ ਲੀਗਲ ਐਕਸ਼ਨ ਅਸੀਂ ਲਵਾਂਗੇ, ਸਰਕਾਰ ਦੇ ਖਿਲਾਫ ਕੋਰਟ ਦੇ ਵਿੱਚ ਜਾਵਾਂਗੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਜਿਹੜੀ ਕੁਛ ਜਿਹੜੇ ਸਕੂਲ ਨੇ ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਜਿਹੜੀ ਯੂਨੀਵਰਸਿਟੀ ਦੇ ਡਾਈਵਰਸਿਟੀ ਪ੍ਰੋਗਰਾਮ ਆ ਜਾਂ ਜਿਹੜੀਆਂ ਲੀਡਰਸ਼ਿਪ ਆ ਉਹਨੂੰ ਚੇਂਜ ਕਰੋ, ਵੀ ਜਾਂ ਤਾਂ ਲੀਡਰਸ਼ਿਪ ਬਦਲੋ ਜਾਂ ਡਾਈਵਰਸਿਟੀ ਪ੍ਰੋਗਰਾਮ ਬਦਲੋ, ਵੀ ਫਿਰ ਤੁਹਾਡੀ ਫੰਡਿੰਗ ਕਰ ਦਿਆਂਗੇ। ਅਸਲ ਦੇ ਵਿੱਚ ਸਰਕਾਰ ਦੀ ਸੋਚ ਦੇ ਨਾਲ ਕਈ ਯੂਨੀਵਰਸਿਟੀਆਂ ਦੀ ਜਿਹੜੀ ਸੋਚ ਆ ਉਹ ਅਲਾਈਨ ਨਹੀਂ ਕਰਦੀ। ਉਹਨਾਂ ਥਾਵਾਂ ਦੇ ਉੱਤੇ ਇਹ ਸੋਚ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈ ਜਾਂਦਾ ਆ। ਔਰ ਜਿਵੇਂ ਜਿਹੜੀ ਇਜ਼ਰਾਈਲ ਲੜਾਈ ਵਾਲੀ ਜਿਹੜੀ ਪੂਰੀ ਦੀ ਪੂਰੀ ਗੱਲਬਾਤ ਸੀ, ਉੱਥੇ ਇਹ ਮਾਮਲਾ ਸਾਹਮਣੇ ਆਇਆ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੇ ਪ੍ਰੋਟੈਸਟ ਹੋ ਰਹੇ ਆ, ਔਰ ਜਿੰਨੇ ਇਹ ਪ੍ਰੋਟੈਸਟ ਹੋਏ ਆ ਉਹਨਾਂ ਪ੍ਰੋਟੈਸਟ ਦੇ ਕਰਕੇ ਸਰਕਾਰ ਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਯੂਨੀਵਰਸਿਟੀਜ਼ ਆ ਇਹ ਉਹ ਪੂਰੇ ਐਕਸ਼ਨ ਲੈ ਨਹੀਂ ਰਹੀਆਂ ਇਹਨਾਂ ਪ੍ਰੋਟੈਸਟ ਨੂੰ ਰੋਕਣ ਦੇ ਲਈ। ਇਸ ਕਰਕੇ ਵੀ ਜਿਹੜੀ ਇਹ ਜਿਹੜੀ ਸਰਕਾਰ ਫੰਡਿੰਗ ਬੰਦ ਕਰ ਰਹੀ ਆ ਕਿ ਸਰਕਾਰ ਦੀਆਂ ਪਾਲਿਸੀਜ਼ ਦੇ ਅਨੁਸਾਰ ਜਿਹੜੀ ਪੂਰੀ ਯੂਨੀਵਰਸਿਟੀ ਨਹੀਂ ਚੱਲ ਰਹੀ। ਯੂਨੀਵਰਸਿਟੀ ਦੇ ਆਪਣੇ ਵਿਊ ਆ, ਉਹਦੇ ਕਈ ਵਾਰੀ ਫਰਕ ਹੁੰਦਾ ਹੈ ਵੀ ਹੁਣ ਸਰਕਾਰ ਕੱਲ੍ਹ ਨੂੰ ਹੋਰ ਬਦਲ ਜੇ, ਯੂਨੀਵਰਸਿਟੀ ਦੇ ਜਿਹੜੇ ਪ੍ਰੋਜੈਕਟ ਨੇ ਜਾਂ ਡਾਈਵਰਸਿਟੀ ਪ੍ਰੋਗਰਾਮ ਉਹ ਨਹੀਂ ਖਤਮ ਹੁੰਦੇ। ਸੋ ਇਹ ਇੱਕ ਕਹਿ ਲਓ ਕਿ ਸਿੱਧੀ ਸਿੱਧੀ ਜਿਹੜੀ ਕੁਝ ਪ੍ਰੋਫੈਸਰ ਨੇ ਯੂਨੀਵਰਸਿਟੀਜ਼ ਦੇ ਜਾਂ ਐਜੂਕੇਸ਼ਨ ਗਰੁੱਪਸ ਨੇ ਯੂਨੀਵਰਸਿਟੀਜ਼ ਨੇ, ਇਹ ਸਾਰੇ ਇਸ ਵੇਲੇ ਜਿਹੜੇ ਲਾ ਸੂਟ ਫਾਈਲ ਕਰਨ ਬਾਰੇ ਸੋਚ ਰਹੇ ਆ ਤੇ ਜਿਹੜੀ ਫ੍ਰੀ ਸਪੀਚ ਤੇ ਸਿਵਲ ਰਾਈਟਸ ਆ, ਸੋ ਇੱਕ ਬੜਾ ਵੱਡਾ ਮਸਲਾ ਜਿਹੜਾ ਇਸ ਵੇਲੇ ਇਹ ਵੀ ਚੱਲ ਰਿਹਾ ਹੈ।
ਅਗਲੀ ਗੱਲ ਮੈਂ ਦੋਸਤੋ ਹੀਟ ਡੋਮ ਬਾਰੇ ਆ। ਇੱਕ ਬਹੁਤ ਜ਼ਿਆਦਾ ਸਟਰੋਂਗ ਹਾਈ ਪ੍ਰੈਸ਼ਰ ਏਰੀਆ ਜਿਹਨੂੰ ਹੀਟ ਡੋਮ ਕਿਹਾ ਜਾਂਦਾ, ਉਹ ਇੱਧਰ ਵੈਸਟਰਨ ਅਮਰੀਕਾ ਵਾਲੇ ਪਾਸੇ ਇਸ ਵੇਲੇ ਬਣਿਆ ਆ, ਜਿਹਦੇ ਨਾਲ ਤਾਪਮਾਨ ਦੇ ਵਿੱਚ ਕਾਫੀ ਵਾਧਾ ਹੋਇਆ ਆ। ਕੈਲੀਫੋਰਨੀਆ, ਐਰੀਜ਼ੋਨਾ ਤੇ ਕੁਝ ਪਾਰਟਸ ਜਿਹੜੇ ਹੋਰ ਰੌਕੀਜ਼ ਦੇ ਹੈਗੇ ਆ, ਸਾਰਿਆਂ ਦੇ ਵਿੱਚ ਟੈਂਪਰੇਚਰ ਦਸ ਤੋਂ ਤੀਹ ਡਿਗਰੀ ਫਾਰਨਹੀਟ ਨਾਰਮਲ ਤੋਂ ਜ਼ਿਆਦਾ ਦੱਸਿਆ ਜਾ ਰਿਹਾ। ਕੁਝ ਏਰੀਆਜ਼ ਦੇ ਵਿੱਚ ਹੋਣੀ ਇੱਕ ਸੌ ਦਸ, ਸੌ ਤੋਂ ਲੈ ਕੇ ਇੱਕ ਸੌ ਦਸ ਡਿਗਰੀ ਫਾਰਨਹੀਟ ਤੱਕ ਹਿੱਟ ਹੋ ਰਿਹਾ ਹੈ। ਇਹ ਬਹੁਤ ਤੇਜ਼ੀ ਦੇ ਨਾਲ ਹੀਟ ਵੇਵ ਫੈਲ ਰਹੀ ਆ, ਜਿਹੜੀ ਈਸਟ ਵਾਲੇ ਪਾਸੇ ਆ ਵੀਕਐਂਡ ਦੇ ਉੱਤੇ ਨਾਈਨਟੀਜ਼ ਤੇ ਹੰਡਰਡਸ ਦੇ ਵਿੱਚ ਟੈਂਪਰੇਚਰ ਕੈਂਸਸ ਦੇ ਵਿੱਚ, ਟੈਕਸਸ ਦੇ ਵਿੱਚ ਤੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ। ਕੁਝ ਸ਼ਹਿਰ ਜਿਵੇਂ ਫੀਨਿਕਸ ਆ, ਲਾਸ ਵੇਗਸ ਆ ਜਾਂ ਉਟਾਹ ਦੇ ਕੁਝ ਇਲਾਕੇ ਆ ਜਾਂ ਮੋਂਟਾਨਾ ਆ, ਇਹਨਾਂ ਸਾਰਿਆਂ ਦੇ ਵਿੱਚ ਪਹਿਲੇ ਰਿਕਾਰਡ ਟੁੱਟ ਰਿਹਾ ਗਰਮੀ ਦੇ। ਮਤਲਬ ਅੱਜ ਗਿਆਰਾਂ ਅਪ੍ਰੈਲ ਆ ਤੇ ਇੰਨੀ ਗਰਮੀ ਗਿਆਰਾਂ ਅਪ੍ਰੈਲ ਨੂੰ ਕਦੇ ਨਹੀਂ ਪਈ ਅਮਰੀਕਾ ਦੇ ਇਹਨਾਂ ਹਿੱਸਿਆਂ ਦੇ ਵਿੱਚ। ਜਿਹੜੀ ਇਸ ਹੀਟ ਦੇ ਨਾਲ ਕਈ ਤਰ੍ਹਾਂ ਦੇ ਹੈਲਥ ਰਿਸਕ ਆ ਰਹੇ ਆ, ਜਿਹੜੀਆਂ ਖਾਸ ਕਰ ਬਜ਼ੁਰਗਾਂ ਦੇ ਵਿੱਚ ਜਾਂ ਉਹ ਥਾਂ, ਉਹ ਏਰੀਏ ਜਿਨ੍ਹਾਂ ਲੋਕਾਂ ਦੇ ਕੋਲ ਏਸੀ ਹੈ ਨਹੀਂ ਗੇ, ਉਹਨਾਂ ਦੇ ਉੱਤੇ ਇਹਦਾ ਵੱਡਾ ਅਸਰ ਪੈ ਰਿਹਾ ਹੈ ਤੇ ਇੱਕ ਵੱਡਾ ਖਤਰਾ ਇਸ ਵੇਲੇ ਇਹ ਬਣ ਰਿਹਾ ਆ। ਇੱਕ ਅਨਯੂਜ਼ੂਅਲ ਗਰਮੀ ਜਿਹੜੀ ਹੈ, ਜਿੰਨੀ ਜ਼ਿਆਦਾ ਗਰਮੀ ਸਮੇਂ ਤੋਂ ਪਹਿਲਾਂ ਪੈ ਰਹੀ ਆ, ਉਨੀ ਜ਼ਿਆਦਾ ਜਿਹੜੀ ਪਹਾੜਾਂ ਦੇ ਵਿੱਚੋਂ ਬਰਫ਼ ਪਿਘਲ ਰਹੀ ਆ, ਦਰਿਆਵਾਂ ਦੇ ਵਿੱਚ ਪਾਣੀ ਆ ਰਿਹਾ ਤੇ ਉਹਦੇ ਨਾਲ ਔਰੇਗਨ ਤੇ ਆਈਡਾਹੋ ਵਰਗੇ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ ਬਣਿਆ। ਦੂਜਾ, ਕਿਉਂਕਿ ਉਹ ਜਿੰਨੀ ਬਰਫ਼ ਪਿਘਲ ਕੇ ਥੱਲੇ ਆ ਰਹੀ, ਉਹ ਪਾਣੀ ਬਹੁਤ ਠੰਡਾ ਆ, ਉਹ ਠੰਡੇ ਪਾਣੀ ਦੇ ਨਾਲ ਆਲੇ ਦੁਆਲੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਵੀ ਅਲੱਗ ਜਿਹਾ ਅਸਰ ਹੋ ਰਿਹਾ। ਸੋ ਬਦਲਦੇ ਮੌਸਮ ਨੇ ਇੱਕ ਵੱਡੀ ਚਿੰਤਾ ਅਮਰੀਕਾ ਦੇ ਵਿੱਚ ਇਸ ਵੇਲੇ ਪੈਦਾ ਕੀਤੀ ਹੋਈ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।